ਇੱਥੇ ਸਬਜ਼ੀ ਮੰਡੀ ਦੇ ਏਰੀਏ ਦੇ ਵਿੱਚ ਹੀ ਕੋਈ ਵੀ ਫੜੀ ਤੇ ਰੇਹੜੀ ਨਹੀਂ ਲੱਗੂਗੀ। ਵੀ ਦੱਸੋ, ਜਿਹੜਾ 400-500 ਇੱਥੇ ਦਾ ਪਰਿਵਾਰ ਹੈ, ਉਹ ਕਿੱਥੇ ਜਾਊਗਾ, ਕਿੱਥੋਂ ਕਿਵੇਂ ਰੋਟੀ ਰੋਜੀ ਕਮਾਊਗਾ? ਸਰਕਾਰ ਨੂੰ 5% ਅਸੀਂ ਮਾਰਕੀਟ ਫੀਸ ਭਰਦੇ ਹਾਂ।
ਵੀ ਤੁਸੀਂ ਐਤਵਾਰ ਤੱਕ ਜਿਹੜੀਆਂ ਫੜੀਆਂ ਰੇਹੜੀਆਂ ਮੰਡੀ ਦੇ ਏਰੀਏ ਚੋਂ ਬਾਹਰ ਹੀ ਕੱਢ ਲਓ, ਵੀ ਇੱਥੇ ਲੱਗਣ ਨਹੀਂ ਦੇਣੀ। ਅਸੀਂ ਹਾਈ ਕੋਰਟ 'ਚ ਕੇਸ ਕਰਕੇ ਕੇਸ ਜਿੱਤੇ ਹੋਏ ਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅਨਾਉਂਸਮੈਂਟ ਕਰਾਤੀ ਵੀ ਰੇਹੜੀਆਂ ਫੜੀਆਂ ਕਢਾਉਣੀਆਂ ਨੇ। ਅਸੀਂ ਮਾਰਕੀਟ ਫੀਸ ਵੀ ਭਰਦੇ ਹਾਂ, ਸਰਕਾਰ ਨੂੰ ਅਸੀਂ ਦਿੰਦੇ ਵੀ ਹਾਂ। ਸਾਨੂੰ ਕੋਈ ਸਹੂਲਤ ਨਹੀਂ ਇੱਥੇ ਪਾਣੀ ਦੀ, ਨਾ ਕੋਈ ਸ਼ੈੱਡ ਦੀ।
ਐ ਹਿਸਾਬ ਲਾਓ ਵੀ ਮਰਨ ਤੱਕ ਚੱਲ ਪੰਗੇ ਜੀ। ਮਰਨ ਤਰਨ ਤੇ ਇੱਥੇ ਆਪਦਾ ਇੱਕਾ ਲੈ ਕੇ ਛੱਡਣਾ ਜੀ। ਠੀਕ ਹੈ ਜੀ, ਸਾਡਾ ਹੋਰ ਇੱਥੇ ਕੋਈ ਮਸਲਾ ਨਹੀਂ, ਅਸੀਂ ਰੋਟੀ ਕਮਾਉਂਦੇ ਆ, ਬੱਚਿਆਂ ਨੂੰ ਪਾਲਦੇ ਆ।
ਸਰਕਾਰਾਂ ਦੇ ਨਾ ਇੱਕ ਡਰਾਮੇਬਾਜ਼ੀ ਹੈ, ਕਿਉਂਕਿ ਆਪਾਂ ਨੂੰ ਪਤਾ ਕੋਈ ਅੱਜ ਦੇ ਤਾਂ ਇਹ ਬੈਠੇ ਨਹੀਂ, ਇਹ ਬਹੁਤ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਬੱਚੇ ਵੀ ਇਸ ਰੁਜ਼ਗਾਰ ਤੋਂ ਹੀ ਪੜ੍ਹ ਰਹੇ ਆ। ਤਾਂ ਉਹਦਾ ਮਤਲਬ ਮਕਸਦ ਇੱਕੋ ਹੀ ਹੁੰਦਾ ਸਰਕਾਰ ਦਾ ਕਿ ਆਪਾਂ ਰੁਜ਼ਗਾਰ ਦਈਏ ਇਹਨਾਂ ਨੂੰ, ਪਰ ਬਟ ਆਪਾਂ ਰੁਜ਼ਗਾਰ ਦੇਣ ਦੇ ਬਜਾਏ ਆਪਾਂ ਰੁਜ਼ਗਾਰ ਖੋਹ ਰਹੇ ਹਾਂ।
ਕੋਈ ਨਸ਼ਾ ਨਹੀਂ ਵੇਚਦੇ ਜੀ, ਨਸ਼ੇ ਵਾਲੇ ਤਾਂ ਕਬਜ਼ਾ ਕਰੀ ਫਿਰਦੇ ਆ, ਸੜਕਾਂ ਦੇ ਵਿਚਾਲੇ ਖੜ੍ਹ ਖੜ੍ਹ ਨਸ਼ਾ ਵੇਚਦੇ ਜੀ, ਉਹਨਾਂ ਨੂੰ ਰੋਕਿਆ ਨਹੀਂ ਜਾਂਦਾ। ਗਰੀਬ ਬੰਦਿਆਂ ਨੂੰ ਕਹਿ ਰਹੀ ਆ ਜੀ ਅਸੀਂ ਤੁਹਾਨੂੰ 1000 ਰੁਪਇਆ ਮੁਫਤ ਇਲਾਜ ਦੇਵਾਂਗੇ, ਇੱਕ ਪਾਸੇ ਉਹਨਾਂ ਦੇ ਰੁਜ਼ਗਾਰ ਨੂੰ ਉਜਾੜ ਰਿਹਾ, ਇਹ ਤਾਂ ਬਹੁਤ ਗਲਤ ਗੱਲ ਹੈ ਜੀ।
ਉਸ ਪ੍ਰਦਰਸ਼ਨ ਇਹ ਹੈ ਸਰ, ਅਸੀਂ ਜਦੋਂ ਦੀ ਇੱਥੇ ਦੇ ਬਰਨਾਲਾ ਨਵੀਂ ਸਬਜ਼ੀ ਮੰਡੀ ਇੱਥੇ ਆਈ ਹੈ, ਅਸੀਂ ਉਸ ਟਾਈਮ ਤੋਂ ਹੀ ਇੱਥੇ ਆਪਦੇ ਰੁਜ਼ਗਾਰ ਕਰਕੇ ਆਪਦੇ ਬੱਚਿਆਂ ਦਾ ਪੇਟ ਪਾਲ ਰਹੇ ਹਾਂ ਤੇ ਸਾਨੂੰ ਨਜਾਇਜ਼ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਤੰਗ ਕਰਦਾ। ਤੇ ਅਸੀਂ ਬਲਕਿ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਈ ਸੀ, ਉਹਦੇ ਵਿੱਚ ਅਸੀਂ ਸਟੇ ਜਿੱਤੀ ਸੀ, ਸਟੇ ਹੋਈ ਸੀ। ਅਸੀਂ ਉਦੋਂ ਦੇ ਅਸੀਂ ਉਸੇ ਤਰ੍ਹਾਂ ਹੀ ਬੈਠੇ ਹਾਂ, ਕੋਈ ਇਹ ਜਿਹਾ ਉਹ ਨਹੀਂ ਹੋਇਆ। ਲੇਕਿਨ ਅੱਜ ਫਿਰ ਪ੍ਰਸ਼ਾਸਨ ਨੇ ਦੁਬਾਰਾ ਫਿਰ ਅਨਾਉਂਸਮੈਂਟ ਕਰਾਈ ਆ ਕਿ ਮਤਲਬ ਕਿ ਵੀ ਇੱਥੇ ਸਬਜ਼ੀ ਮੰਡੀ ਦੇ ਏਰੀਏ ਦੇ ਵਿੱਚ ਹੀ ਕੋਈ ਵੀ ਫੜੀ ਤੇ ਰੇਹੜੀ ਨਹੀਂ ਲੱਗੂਗੀ। ਵੀ ਦੱਸੋ, ਜਿਹੜਾ 400-500 ਇੱਥੇ ਦਾ ਪਰਿਵਾਰ ਹੈ, ਉਹ ਕਿੱਥੇ ਜਾਊਗਾ, ਕਿੱਥੋਂ ਕਿਵੇਂ ਰੋਟੀ ਰੋਜੀ ਕਮਾਊਗਾ? ਜਦ ਕਿ ਅਸੀਂ ਸਰਕਾਰ ਨੂੰ 5% ਅਸੀਂ ਮਾਰਕੀਟ ਫੀਸ ਭਰਦੇ ਹਾਂ, ਜਿਹੜੀ ਕਿ ਅਸੀਂ ਡੇਲੀ ਨਗਦ ਅਸੀਂ ਆਪਣੇ ਆੜ੍ਹਤ ਦੇ ਥਰੂ ਅਸੀਂ ਭਰਦੇ ਹਾਂ ਫੀਸ। ਜਦੋਂ ਅਸੀਂ ਆਮਦਨ ਦਿੰਦੇ ਹਾਂ ਸਰਕਾਰ ਨੂੰ ਤਾਂ ਸਾਨੂੰ ਉਜਾੜਾ ਕਿਉਂ ਕਰਿਆ ਜਾਂਦਾ ਹੈਗਾ?
ਕਿੰਨੇ ਪਰਿਵਾਰ ਨੇ, ਕਿੰਨੇ ਰੇਹੜੀਆਂ ਨੇ?
ਇੱਥੇ ਘੱਟੋ ਘੱਟ 50-60 ਰੇਹੜੀਆਂ ਲੱਗਦੀਆਂ ਨੇ ਤੇ 200-250 ਫੜੀ ਲੱਗਦੀ ਹੈ। ਦੱਸੋ, ਇਹ ਇੰਨੇ ਪਰਿਵਾਰ ਤੇ ਅਸੀਂ ਆਪਦੇ ਬੱਚਿਆਂ ਨੂੰ ਪਾਲਦੇ ਆ, ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਆ, ਤਾਂ ਅਸੀਂ ਮਤਲਬ ਕਿ ਕਿੱਥੇ ਜਾਈਏ ਔਰ ਕਿੱਥੋਂ ਰੋਟੀ ਰੋਜੀ ਕਮਾਵਾਂਗੇ? ਅਸੀਂ ਸਰਕਾਰ ਨੂੰ ਇਹ ਵੀ ਕਹਿ ਦਵਾ ਬੇਨਤੀ ਕਰੀ ਹੈ ਵੀ ਸਾਨੂੰ ਕੋਈ ਢੁਕਵੀਂ ਜਗ੍ਹਾ ਦੇ ਦਿਓ। ਅਗਰ ਸਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ ਇੱਥੇ ਹੜਤਾਲ ਕਰਾਂਗੇ ਔਰ ਪੂਰੀ ਮੰਡੀ ਅਸੀਂ ਬੰਦ ਕਰਾਵਾਂਗੇ।
ਇਹ ਸਾਡੀ ਗੱਲ ਹੋਈ ਜੀ, ਅੱਜ ਹੀ ਅਨਾਉਂਸਮੈਂਟ ਕਰਕੇ ਗਏ ਹੋ ਵੀ ਤੁਸੀਂ ਐਤਵਾਰ ਤੱਕ ਜਿਹੜੀਆਂ ਫੜੀਆਂ ਰੇਹੜੀਆਂ ਮੰਡੀ ਦੇ ਏਰੀਏ ਚੋਂ ਬਾਹਰ ਹੀ ਕੱਢ ਲਓ, ਵੀ ਇੱਥੇ ਲੱਗਣ ਨਹੀਂ ਦੇਣੀ, ਕਿਉਂਕਿ ਅਸੀਂ ਪਹਿਲਾਂ ਵੀ ਇਹਨਾਂ ਨੇ ਇੱਕ ਵਾਰੀ ਕਰਾਇਆ ਸੀ, ਸਾਡੇ ਗਰੀਬਾਂ ਦਾ ਨੁਕਸਾਨ ਹੋਇਆ ਸੀ। ਅਸੀਂ ਹਾਈ ਕੋਰਟ 'ਚ ਕੇਸ ਕਰਕੇ ਕੇਸ ਜਿੱਤੇ ਹੋਏ ਆ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅਨਾਉਂਸਮੈਂਟ ਕਰਾਤੀ ਵੀ ਰੇਹੜੀਆਂ ਫੜੀਆਂ ਕਢਾਉਣੀਆਂ ਨੇ। ਅਸੀਂ ਕਿਹਾ ਸਾਨੂੰ ਕੋਈ ਜਗ੍ਹਾ ਬਣਾ ਕੇ ਦਿਓ ਪ੍ਰੋਪਰ ਜਿੱਥੇ ਅਸੀਂ ਬੈਠੀਏ। ਜਗ੍ਹਾ ਕੋਈ ਦਿੰਦੇ ਨਹੀਂ ਗੇ। ਅਨਾਉਂਸਮੈਂਟ ਕਰਾਤੀ ਜੀ ਵੀ ਮਤਲਬ ਤੁਸੀਂ ਸਬਜ਼ੀ ਮੰਡੀ ਚੋਂ ਬਾਹਰ ਚਲੇ ਜਾਓ, ਜਿੰਨਾ ਏਰੀਆ ਸਬਜ਼ੀ ਮੰਡੀ ਦਾ ਉਹਦੇ 'ਚ ਰੇਹੜੀ ਫੜੀ ਨਹੀਂ ਲਾਣੀ। ਰੇਹੜੀਆਂ ਫੜੀਆਂ ਹੈਗੀਆਂ 100 ਤੋਂ ਉੱਤੇ ਜੀ, ਬਾਹਲੀਆਂ ਪੁਰਾਣੀਆਂ ਲੱਗੀਆਂ ਹੋਈਆਂ ਨੇ, ਬਾਕੀ ਰੇਹੜੀਆਂ ਨੇ। ਅਸੀਂ ਇਹਨਾਂ ਤੋਂ ਡਿਮਾਂਡ ਕਰਦੇ ਹਾਂ ਵੀ ਸਾਨੂੰ ਜਾਂ ਤਾਂ ਜਗ੍ਹਾ ਬਣਾ ਕੇ ਦਿਓ। ਜਗ੍ਹਾ ਇਹਨਾਂ ਨੇ ਕੋਲ ਕੋਈ ਹੈ ਨਹੀਂ ਗੀ। ਅਸੀਂ ਮਾਰਕੀਟ ਫੀਸ ਵੀ ਭਰਦੇ ਹਾਂ, ਸਰਕਾਰ ਨੂੰ ਅਸੀਂ ਦਿੰਦੇ ਵੀ ਹਾਂ। ਸਾਨੂੰ ਕੋਈ ਸਹੂਲਤ ਨਹੀਂ ਇੱਥੇ ਪਾਣੀ ਦੀ, ਨਾ ਕੋਈ ਸ਼ੈੱਡ ਦੀ, ਨਾ ਕਿਸੇ ਹੋਰ ਚੀਜ਼ ਦੀ ਸਹੂਲਤ ਹੈਗੀ ਜਿੱਥੇ ਅਸੀਂ ਬਹਿ ਕੇ ਆਪਣਾ ਪੇਟ ਪਾਲ ਸਕੀਏ, ਆਪਣੇ ਬੱਚੇ ਪਾਲ ਸਕੀਏ।
ਕੀ ਮੰਗ ਕਰਦੇ ਹੋ ਮਾਰਕੀਟ ਕਮੇਟੀ ਤੋਂ?
ਅਸੀਂ ਕਹਿੰਦੇ ਸਾਨੂੰ ਜਾਂ ਜਗ੍ਹਾ ਬਣਾ ਕੇ ਦਿਓ ਸਬਜ਼ੀ ਮੰਡੀ 'ਚ, ਕਿਉਂਕਿ ਅਸੀਂ ਵੀ ਫੀਸ ਭਰਦੇ ਹਾਂ, ਸਾਥੋਂ ਹੀ ਆੜ੍ਹਤੀ ਇਕੱਠੇ ਕਰਕੇ ਫੀਸ ਭਰਦੇ ਨੇ। ਔਰ ਇਹਦੇ 'ਚ ਸਾਨੂੰ ਅੱਜ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਕੁਮਾਰ ਜੀ ਸ਼ਰਮਾ, ਉਹਨਾਂ ਦਾ ਵੀ ਸਾਨੂੰ ਅੱਜ ਸਮਰਥਨ ਮਿਲਿਆ ਸੀ ਜਿਵੇਂ ਹੜਤਾਲ ਕਰਨੀ ਵੀ ਤੁਹਾਡੇ ਨਾਲ ਆ।
ਅਸੀਂ ਤਾਂ ਜੀ ਐ ਹਿਸਾਬ ਲਾਓ ਵੀ ਮਰਨ ਤੱਕ ਚੱਲ ਪਾਂਗੇ ਜੀ। ਮਰਨ ਧਰਨ ਤੇ ਇੱਥੇ ਆਪਦਾ ਏਕਾ ਲੈ ਕੇ ਛੱਡਣਾ ਜੀ। ਠੀਕ ਹੈ ਜੀ, ਸਾਡਾ ਹੋਰ ਇੱਥੇ ਕੋਈ ਮਸਲਾ ਨਹੀਂ। ਅਸੀਂ ਰੋਟੀ ਕਮਾਉਂਦੇ ਆ, ਬੱਚਿਆਂ ਨੂੰ ਪਾਲਦੇ ਆ। ਤੇ ਕੋਈ ਅੱਜ ਦਾ ਨਹੀਂ, ਜਦੋਂ ਦੀ ਮੰਡੀ ਆਈ ਹੈ ਉਦੋਂ ਦੀ ਅਸੀਂ ਬਾਤ ਕਰੀ ਹੈ ਮੰਡੀ ਤੇ। ਸਾਡਾ ਹੋਰ ਕੋਈ ਮਸਲਾ ਨਹੀਂ। ਗਰੀਬ ਤਬਕਾ ਸਾਰਾ ਜੀ, ਰੋਟੀ ਰੋਜੀ ਹੈ ਜੀ। ਅੱਜ ਸਾਨੂੰ ਇਹਨਾਂ ਨੇ ਅਨਾਉਂਸਮੈਂਟ ਕਰਤੀ ਮਾਰਕੀਟ ਵਾਲਿਆਂ ਨੇ ਵੀ ਤੜਕੇ ਐਤਵਾਰ ਤੱਕਰ ਇੱਥੋਂ ਚੱਕ ਦਿਓ ਸਾਰਾ ਕੁਝ, ਜਾਂ ਸਾਨੂੰ ਜਗ੍ਹਾ ਦੇ ਦਿਓ। ਕਿੱਦੇ ਦੇ ਕਹਿੰਦੇ ਸਾਨੂੰ ਜਗ੍ਹਾ ਦਿੰਦੇ ਆ ਤੁਹਾਨੂੰ ਜੀ, ਕੋਈ ਜਗ੍ਹਾ ਨਹੀਂ ਦਿੰਦੇ ਸਾਨੂੰ। ਲਾਰੇ ਲਾਈ ਜਾਂਦੇ ਆ ਵੀ ਤੁਹਾਡੀ ਉਧਰ ਬਣਦੀ ਹੈ ਜੀ, ਉਧਰ ਬਣਦੀ ਹੈ। ਤੇ ਸਾਡਾ ਇਹੀ ਮਸਲਾ ਹੈਗਾ ਜੀ ਵੀ ਅਸੀਂ ਜੇ ਤਾਂ ਸਾਡਾ ਮਸਲਾ ਇਹਨਾਂ ਨੇ ਹੱਲ ਕਰਤਾ ਤਾਂ ਬਹੁਤ ਠੀਕ ਆ, ਨਹੀਂ ਤਾਂ ਅਸੀਂ ਮਾਰਕੀਟ ਦੇ ਕਮੇਟੀ ਦੇ ਮੂਹਰੇ ਜਾ ਕੇ ਧਰਨਾ ਲਾ ਕੇ ਰੱਖਾਂਗੇ ਪੱਕਾ ਜੀ।
ਅੱਜ ਵੀ ਤੁਸੀਂ ਧਰਨੇ ਤੇ ਬੈਠੇ ਹੋ, ਕਿੰਨੀ
ਇਹ ਧਰਨਾ ਸਾਡਾ 2 ਘੰਟੇ ਸਿਰਫ ਸਾਡੀ ਸੰਗਤ ਦੀ ਜਿੰਨੀ ਹੈਗੀ ਇਹਨਾਂ ਨੂੰ ਇਕੱਠਾ ਕਰਿਆ, ਚੇਤਾਵਨੀ ਦਿੱਤੀ ਹੈ ਵੀ ਸਾਡਾ ਕੋਈ ਕਮਜ਼ੋਰ ਨਾ ਸਮਝੋ ਸਾਨੂੰ।
ਸਰਕਾਰਾਂ ਤੇ ਨਾ ਇੱਕ ਡਰਾਮੇਬਾਜ਼ੀ ਹੈ, ਕਿਉਂਕਿ ਆਪਾਂ ਨੂੰ ਪਤਾ ਕੋਈ ਅੱਜ ਦੇ ਤਾਂ ਇਹ ਬੈਠੇ ਨਹੀਂ, ਇਹ ਬਹੁਤ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਬੱਚੇ ਵੀ ਇਸ ਰੁਜ਼ਗਾਰ ਤੋਂ ਹੀ ਪਲ ਰਹੇ ਆ। ਅੱਜ ਆਪਾਂ ਇਹਨਾਂ ਨੂੰ ਉਜਾੜਦੇ ਹਾਂ ਕਿਉਂਕਿ ਇਹ ਇਕੱਲਾ ਬਰਨਾਲੇ 'ਚ ਨਹੀਂ ਹੋ ਰਿਹਾ, ਇਹ ਆਪਾਂ ਹੋਰ ਵੀ ਥਾਵਾਂ ਤੇ ਦੇਖਦੇ ਹਾਂ। ਜੇ ਸਰਕਾਰ ਕੋਈ ਆਉਂਦੀ ਹੈ ਤਾਂ ਉਹਦਾ ਮਤਲਬ ਮਕਸਦ ਇੱਕੋ ਹੀ ਹੁੰਦਾ ਸਰਕਾਰ ਦਾ ਕਿ ਆਪਾਂ ਰੁਜ਼ਗਾਰ ਦਈਏ ਇਹਨਾਂ ਨੂੰ, ਪਰ ਬਟ ਆਪਾਂ ਰੁਜ਼ਗਾਰ ਦੇਣ ਦੇ ਬਜਾਏ ਆਪਾਂ ਰੁਜ਼ਗਾਰ ਖੋਹ ਰਹੇ ਹਾਂ। ਕੋਈ ਇੱਥੇ ਕਿਸੇ ਨੂੰ ਪ੍ਰੋਬਲਮ ਨਹੀਂ। ਅੱਜ ਇਹ ਪ੍ਰਦਰਸ਼ਨ ਹੈ ਜੀ, 2 ਘੰਟੇ ਦਾ ਅਸੀਂ ਇੱਥੇ ਧਰਨਾ ਲਾਇਆ ਹੋਇਆ। ਜੇ ਸਰਕਾਰ ਜਾਗ ਗਈ ਤਾਂ ਠੀਕ ਹੈ, ਨਹੀਂ ਇਹ ਸੰਘਰਸ਼ ਬਹੁਤ ਵੱਡੇ ਪੱਧਰ ਤੇ ਲਿਖਿਆ ਜਾਣਾ ਹੈ। ਚਾਹੇ ਸਾਨੂੰ ਸ਼ਹਿਰ ਬੰਦ ਕਰਾਉਣਾ ਪਵੇ, ਚਾਹੇ ਸਾਨੂੰ ਪਿੰਡਾਂ ਦੇ ਲੋਕ ਨਾਲ ਲੈ ਕੇ ਕੱਲੇ ਕੱਲੇ ਗਲੀ, ਕੱਲੇ ਕੱਲੇ ਮੁਹੱਲਾ, ਕੱਲੇ ਕੱਲਾ ਜਿਹੜਾ ਸਾਡਾ ਰੋਡ ਆ ਉਹ ਜਾਮ ਕਰਨਾ ਪਵੇ, ਅਸੀਂ ਖੜਾਂਗੇ ਇਹਨਾਂ ਦੇ ਨਾਲ, ਇਹਨਾਂ ਨਾਲ ਹੀ ਖੜਦੇ ਆ, ਇਹਨਾਂ ਨਾਲ ਹੀ ਖੜਦੇ ਰਵਾਂਗੇ।
ਬਹੁਤ ਗਲਤ ਗੱਲ ਹੈ ਜੀ, ਇੱਕਦਮ ਹੀ ਕਿਸੇ ਨੂੰ ਕਹਿ ਦੇਣਾ ਵੀ ਇੱਥੋਂ ਆਪਦਾ ਰੁਜ਼ਗਾਰ ਖਤਮ ਕਰ ਲਓ। ਕੋਈ ਇੱਥੇ ਕੋਈ ਟ੍ਰੈਫਿਕ ਜਾਮ ਨਹੀਂ ਹੁੰਦੀ, ਕੁਛ ਨਹੀਂ, ਇਹ ਕਿਸੇ ਨੂੰ ਤੰਗ ਨਹੀਂ ਕਰਦੇ, ਆੜ੍ਹਤੀਆਂ ਨੂੰ ਰੁਜ਼ਗਾਰ ਦਿੰਦੇ ਆ, ਕੋਈ ਮਾੜਾ ਕੰਮ ਨਹੀਂ ਕਰਦੇ, ਕੋਈ ਨਸ਼ਾ ਨਹੀਂ ਵੇਚਦੇ ਜੀ। ਨਸ਼ੇ ਵਾਲੇ ਤਾਂ ਕਬਜ਼ਾ ਕਰੀ ਫਿਰਦੇ ਆ, ਸੜਕਾਂ ਦੇ ਵਿਚਾਲੇ ਖੜ੍ਹ ਖੜ੍ਹ ਨਸ਼ਾ ਵੇਚਦੇ ਜੀ, ਉਹਨਾਂ ਨੂੰ ਰੋਕਿਆ ਨਹੀਂ ਜਾਂਦਾ। 3 ਵਜੇ ਉੱਠਦੇ ਆ ਵਿਚਾਰੇ ਸੁਬਾਹ, ਸਾਰਾ ਦਿਨ ਬਿਨਾਂ ਨਹਾਤੇ ਧੋਤੇ ਮਿਹਨਤ ਕਰਕੇ ਗਰੀਬ ਬੰਦਾ ਆਪਦਾ ਦੋ ਰੋਟੀਆਂ ਵਾਸਤੇ ਪਰਿਵਾਰ ਪਾਲ ਰਿਹਾ। ਇਹਨਾਂ ਨੂੰ ਕਹਿੰਦੇ ਤੁਸੀਂ ਆਪਦਾ ਰੁਜ਼ਗਾਰ ਚੱਕ ਲਓ। ਇੱਕ ਤਾਂ ਸਰਕਾਰ ਗਰੀਬ ਬੰਦਿਆਂ ਨੂੰ ਕਹਿ ਰਹੀ ਆ ਜੀ ਅਸੀਂ ਤੁਹਾਨੂੰ 1000 ਰੁਪਇਆ ਮੁਫਤ ਇਲਾਜ ਦੇਵਾਂਗੇ, ਇੱਕ ਪਾਸੇ ਉਹਨਾਂ ਦੇ ਰੁਜ਼ਗਾਰ ਨੂੰ ਉਜਾੜ ਰਿਹਾ। ਇਹ ਤਾਂ ਬਹੁਤ ਗਲਤ ਗੱਲ ਹੈ ਜੀ, ਬਹੁਤ ਜ਼ਿਆਦਾ ਹੈ ਜੀ। ਹਰ ਇੱਕ ਪਰਿਵਾਰ ਦਾ ਐਂ ਲਾ ਲਓ, ਹਰ ਇੱਕ ਘਰ ਚੋਂ 3% ਬੰਦੇ ਸਬਜ਼ੀ ਦਾ ਕੰਮ ਕਰਦੇ। ਜੇ ਆਪਾਂ ਇੱਕ ਘਰ ਛੱਡ ਕੇ ਗੱਲ ਕਰੀਏ, ਇੱਕ ਘਰ ਦਾ ਬੰਦਾ ਸਬਜ਼ੀ ਫਰੂਟ ਦਾ ਕੰਮ ਕਰਦਾ ਜੀ, ਜਿਹਦੇ ਨਾਲ ਹਜ਼ਾਰਾਂ ਤਾਂ ਆੜ੍ਹਤੀਆਂ ਦਾ ਰੁਜ਼ਗਾਰ ਚੱਲਦਾ, ਹਜ਼ਾਰਾਂ ਫੜੀ ਵਾਲਿਆਂ ਦਾ, ਗੱਡੀ ਵਾਲਿਆਂ ਦਾ, ਟਰਾਂਸਪੋਰਟ ਰਿਕਸ਼ਾ ਵਾਲਿਆਂ ਦਾ ਜੀ। ਇੱਕ ਜਾਣੇ ਨਾਲ ਥੋੜ੍ਹੀ ਹੈ ਜੀ ਇਹ, ਇਹਨਾਂ ਨਾਲ ਲੱਖਾਂ ਬੰਦਾ ਜੁੜਿਆ ਜੀ ਰੋਜ਼ ਦਾ, ਜਿਹੜਾ ਆ ਕੇ ਕੋਈ ਰਿਕਸ਼ਾ ਚਲਾਉਂਦਾ, ਕੋਈ ਆ ਕੇ ਉਰੇ ਚਾਹ ਵੇਚਦਾ ਜੀ। ਇਕੱਲਾ ਇਹਨਾਂ ਦਾ ਥੋੜ੍ਹੀ ਰੁਜ਼ਗਾਰ ਹੈ ਜੀ, ਚਾਹ ਵਾਲੇ ਦਾ, ਦੁੱਧ ਵਾਲੇ ਦਾ ਜੀ, ਲਿਫਾਫੇ ਵਾਲੇ ਦਾ, ਦੇਖੋ ਕਿੰਨੇ ਰੁਜ਼ਗਾਰ ਚੱਲਦੇ ਜੀ। ਮਾਰਕੀਟ ਕਮੇਟੀ ਵਾਲਿਆਂ ਦੇ ਢਿੱਡ ਵੀ ਇਹੀ ਭਰਦੇ ਜੀ, ਜਦੋਂ ਸਾਨੂੰ ਫੀਸ ਦਿੰਦੇ ਅਸੀਂ ਅੱਗੇ ਭਰਦੇ ਜੀ, ਤਾਂ ਮਾਰਕੀਟ ਕਮੇਟੀ ਸਰਕਾਰ ਦਾ। ਇੱਥੇ ਨਾ ਤਾਂ ਕੋਈ ਪੱਖਾ ਹੈ ਜੀ, ਨਾ ਕੋਈ ਕੂਲਰ ਹੈ ਜੀ, ਧੁੱਪੇ ਬਹਿ ਕੇ ਫੜੀ ਲਾਉਂਦੇ। ਫਿਰ ਇਹਨਾਂ ਨੂੰ ਕਾਹਦੇ ਵਾਸਤੇ, ਸਰਕਾਰ ਨੂੰ ਕੀ ਦਿੱਕਤ ਹੈ ਵੀ ਇਹਨਾਂ ਦੀਆਂ ਫੜੀਆਂ ਚੁਕਾ ਰਹੇ? ਅਸੀਂ ਆੜ੍ਹਤੀ ਐਸੋਸੀਏਸ਼ਨ, ਮੰਡੀ ਫੜੀ ਯੂਨੀਅਨ, ਰੇਹੜੀ ਯੂਨੀਅਨ ਪੂਰਨ ਤੌਰ ਤੇ ਮੰਡੀ ਬਾਜ਼ਾਰ ਬੰਦ ਕਰਨ ਦੀ ਕੋਸ਼ਿਸ਼ ਕਰ, ਸਾਰਾ ਬਾਜ਼ਾਰ ਬੰਦ ਕਰਾਵਾਂਗੇ, ਸਾਰਾ ਮੰਡੀ ਤਾਂ ਬੰਦ ਹੋਵੇਗੀ ਹੋਵੇਗੀ।
ਮਾਰਕੀਟ ਕਮੇਟੀ ਦਾ ਧਰਨਾ ਵੀ ਹੋਏਗਾ?
ਮਾਰਕੀਟ ਕਮੇਟੀ ਮੂਹਰੇ, ਦਫ਼ਤਰ ਮੂਹਰੇ, ਜਦੋਂ ਉਹਨਾਂ ਨੂੰ ਫੀਸ ਨਹੀਂ ਜਾਊਗੀ, ਸਰਕਾਰ ਆਪ ਹੀ ਪੁੱਛੂਗੀ ਵੀ ਫੀਸ ਕਿਉਂ ਨਹੀਂ ਜਾ ਰਹੀ।
ਕੀ ਮੰਗ ਕਰਦੇ ਹੋ?
ਮੰਗ ਐ ਆ ਵੀ ਜਿਵੇਂ ਕੰਮ ਚੱਲਦਾ ਚੱਲੀ ਜਾਣ ਦੋ ਜੀ, ਸਰਕਾਰ ਨੇ ਰੁਜ਼ਗਾਰ ਦੇਣਾ ਨਹੀਂ, ਜਿਹੜਾ ਇਹਨਾਂ ਕੋਲੇ ਹੈ ਵੀ ਉਹ ਨਾ ਖੋਇਆ ਜਾਵੇ।
ਜਿਹੜਾ ਇਹਨਾਂ ਨੂੰ ਅਸੀਂ ਜਾਰੀ ਕੀਤਾ, ਸਾਨੂੰ ਹਦਾਇਤ ਆਈ ਹੈ ਮੁੱਖ ਦਫ਼ਤਰ ਵੱਲੋਂ ਵੀ ਜਿਹੜੀਆਂ ਨਜਾਇਜ਼ ਤੌਰ 'ਤੇ ਰੇਹੜੀਆਂ ਫੜੀਆਂ ਮੰਡੀ 'ਚ ਲੱਗ ਰਹੀਆਂ ਵੀ ਉਹਨਾਂ ਨੂੰ ਹਟਾਇਆ ਜਾਵੇ। ਉਹਦੇ ਤਹਿਤ ਅਸੀਂ ਪਹਿਲਾਂ ਇੱਥੇ ਪਹਿਲਾਂ ਖੋਖੇ ਵੀ ਲੱਗੇ ਹੋਏ ਸੀ, ਉਹ ਵੀ ਚੱਕ ਕੇ ਅਸੀਂ ਸਾਰੇ ਆੜ੍ਹਤੀਆਂ ਨੇ ਜਿਹੜੇ ਪਾਏ ਸੀ ਉਹ ਚੱਕ ਕੇ ਸਾਰੇ ਉੱਥੇ ਸ਼ੈੱਡ ਬਣਾ ਰਹੇ ਹਾਂ ਵੀ ਆੜ੍ਹਤੀਆਂ ਨੂੰ ਪ੍ਰੋਪਰ ਅਕੋਮੋਡੇਟ ਕੀਤਾ ਜਾ ਸਕੇ, ਕਿਉਂਕਿ ਇਹ ਆਪਣੀ ਜਿਹੜੀ ਹੈਗੀ ਆ ਜਿਹੜੀ ਪਰਚੂਨ ਵਾਲੀ ਸਬਜ਼ੀ ਮੰਡੀ ਨਹੀਂ, ਇੱਥੇ ਸਾਡਾ ਮਤਲਬ ਜਿਹੜਾ ਹੈਗਾ ਕੰਮ ਇਹ ਹੋਲਸੇਲ ਵਾਲਾ ਕੰਮ ਹੈਗਾ, ਠੀਕ ਹੈ ਨਾ, ਵੀ ਪਰਚੂਨ ਵਾਲੀਆਂ ਸਬਜ਼ੀ ਮੰਡੀਆਂ ਲਈ ਅਸੀਂ ਸਾਡਾ ਉਹ ਵੱਖਰੇ ਤੌਰ 'ਤੇ ਚੱਲ ਰਿਹਾ। ਜਦੋਂ ਅਸੀਂ ਉਹਦਾ ਸ਼ੈੱਡ ਵਗੈਰਾ ਪਵਾ ਦਿਆਂਗੇ, ਉਦੋਂ ਇਹਨਾਂ ਨੂੰ ਅਕੋਮੋਡੇਟ ਉੱਥੇ ਕਰ ਦਿੱਤਾ ਜਾਊਗਾ। ਉਹ ਤਾਂ ਇਹਨਾਂ ਨੂੰ ਟਾਈਮ ਦਿੱਤਾ ਸੀ ਤਾਂ ਹੀ ਸੰਡੇ ਤੱਕ ਦਾ ਵੀ ਆਪਣਾ ਤੁਸੀਂ ਉਦੋਂ ਤੱਕ ਆਪਣੀ ਕਲੀਅਰ ਕਰ ਲਓ ਸਾਰੀ ਜਗ੍ਹਾ। ਉਹਨਾਂ ਨੂੰ ਮੈਂ ਕਿਹਾ ਵੀ ਆ ਕੇ ਮਿਲ ਲੈਣ ਉਹਨਾਂ ਨੂੰ, ਆਪਾਂ ਅਸੀਂ ਕੋਈ ਨਾ ਕੋਈ ਜ਼ਰੂਰ ਰਾਹ ਪਾਵਾਂਗੇ, ਕਿਉਂਕਿ ਅਸੀਂ ਪੂਰੀ ਸਾਡੀ ਕੋਸ਼ਿਸ਼ ਆ ਵੀ ਇੱਥੇ ਪ੍ਰੋਪਰ ਸ਼ੈੱਡ ਬਣਾ ਕੇ, ਕਿਉਂਕਿ ਪਹਿਲਾਂ ਇਹਨਾਂ ਤੋਂ ਜਿਹੜੀਆਂ ਸਾਰੀਆਂ ਮੰਡੀਆਂ ਦੇ ਵਿੱਚ ਇਹਨਾਂ ਤੋਂ ਯੂਜ਼ਰ ਚਾਰਜਿਸ ਵਸੂਲ ਕੀਤੇ ਜਾ ਰਹੇ ਆ। ਇੱਥੇ ਅਸੀਂ ਇਹਨਾਂ ਤੋਂ ਯੂਜ਼ਰ ਚਾਰਜਿਸ ਵੀ ਇਹ ਸਾਨੂੰ ਦੇਣ ਤੋਂ ਮੁਨਕਰ ਸੀਗੇ ਵੀ ਅਸੀਂ ਨਹੀਂ ਦੇਣੇ, ਠੀਕ ਹੈ ਨਾ। ਅਤੇ ਬਾਕੀ ਅਸੀਂ ਪ੍ਰੋਪਰ ਸ਼ੈੱਡ ਵਗੈਰਾ ਦੀ ਇਹਨਾਂ ਦੀ ਡਿਮਾਂਡ ਸੀਗੀ, ਉਹ ਅਸੀਂ ਕ੍ਰੀਏਟ ਕਰਾ ਕੇ ਉਦੋਂ ਫਿਰ ਇਹਨਾਂ ਨੂੰ ਅਕੋਮੋਡੇਟ ਕਰਾਂਗੇ। ਹਾਂਜੀ ਜੀ, ਅਸੀਂ ਉਹਨਾਂ ਨੂੰ ਅਲਟੀਮੇਟਮ ਦਿੱਤਾ। ਜੇ ਕੋਈ ਨਹੀਂ, ਇਹਨਾਂ ਨੂੰ ਬੁਲਾ ਕੇ ਵੀ ਇੱਕ ਵਾਰੀ ਇਹਨਾਂ ਨਾਲ ਗੱਲ ਕਰ ਲਾਂਗੇ, ਜੇ ਕੋਈ ਹੋਰ ਹੱਲ ਨਿਕਲਦਾ ਹੋਇਆ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ।